ਜਦੋਂ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਵੇਖਦੇ ਆ ਨਾ, ਤਾਂ ਬੜਾ ਦੁੱਖ ਲੱਗਦਾ ਯਾਰ ਕਿ ਕੀ ਹੋ ਰਿਹਾ ਸਾਡੇ ਸਮਾਜ 'ਚ, ਸਾਡੇ ਲੋਕ ਕਿਹੋ ਜਿਹੇ ਹੋ ਚੁੱਕੇ ਨੇ, ਕਿਸ ਤਰ੍ਹਾਂ ਦੀ ਇਹਨਾਂ ਦੀ ਸੋਚ ਹੋ ਚੁੱਕੀ ਹੈ। ਸਕੂਲਾਂ ਦੇ ਵਿੱਚ ਜੇਕਰ ਪ੍ਰਿੰਸੀਪਲ ਆਪਣੇ ਹੀ ਸਟਾਫ ਦੇ ਨਾਲ ਇਹ ਸਭ ਕਰ ਰਿਹਾ ਹੈ ਤੇ ਜਿਹੜਾ ਸਟਾਫ ਆ ਉਹ ਵੀ ਇਸੇ ਤਰ੍ਹਾਂ ਦਾ ਹੈ, ਤਾਂ ਹੁਣ ਕੀ ਕਰ ਸਕਦੇ ਆ? ਸਟਾਫ ਦੇਖੋ ਤੇ ਪ੍ਰਿੰਸੀਪਲ ਦੇਖੋ, ਇਹ ਕੀ ਕਰ ਰਹੇ ਨੇ ਆਪਸ। ਇੱਥੇ ਬੱਚਿਆਂ ਨੂੰ ਇਹ ਕੀ ਸਿਖਾਉਣਗੇ? ਜਿਹੜਾ ਪ੍ਰਿੰਸੀਪਲ ਆਪਣੇ ਸਟਾਫ ਦੇ ਨਾਲ ਇਹ ਸਭ ਕਰ ਸਕਦਾ ਹੈ, ਉਹ ਜਿਹੜੇ ਸਕੂਲ ਦੇ ਵਿੱਚ ਪੜ੍ਹ ਰਹੇ ਬੱਚਿਆਂ ਦੇ ਉੱਤੇ ਵੀ ਗਲਤ ਨਜ਼ਰ ਰੱਖਦਾ ਹੋਵੇ, ਇਹ ਬਹੁਤ ਗਲਤ ਬੰਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਨੂੰ ਤਾਂ ਨੌਕਰੀ ਤੋਂ ਉਤਾਰਨਾ ਚਾਹੀਦਾ ਹੈ। ਇਹੋ ਜਿਹੇ ਘਟੀਆ ਲੋਕ ਸਾਡੇ ਸਮਾਜ ਨੂੰ ਖਾ ਰਹੇ ਨੇ ਤੇ ਇਹਨਾਂ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਪਹਿਲਾਂ ਤਾਂ ਇਹਨਾਂ ਦੀ ਨੌਕਰੀ ਲਵੇ ਸਰਕਾਰ ਇਹੋ ਜਿਹੇ ਘਟੀਆ ਬੰਦਿਆਂ ਦੀ, ਬਾਅਦ ਦੇ ਵਿੱਚ ਇਹਨਾਂ ਦੇ ਜੁੱਤੀਆਂ ਦਾ ਹਾਰ ਬਣਾ ਕੇ ਸਾਰੇ ਪਿੰਡ 'ਚ ਘੁਮਾਓ ਇਹਨਾਂ ਨੂੰ, ਤਾਂ ਕਿ ਪਤਾ ਲੱਗੇ ਕਿੰਨੇ ਘਟੀਆ ਲੋਕ ਨੇ। ਮਾੜੀ ਮੋਟੀ ਸ਼ਰਮ ਕਰੋ, ਤੁਸੀਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਆਉਂਦੇ ਹੋ ਤੇ ਕਰਦੇ ਤੁਸੀਂ ਕੀ ਕੰਮ? ਜਮਾ ਸ਼ਰਮ ਲਾਹੀ ਪਈ ਆ ਲੋਕਾਂ ਨੇ, ਜਮਾ ਸ਼ਰਮ ਲਾਹੀ ਪਈ ਆ। ਬਸ ਆਹੀ ਕੁਝ ਰਹਿ ਗਿਆ ਹੁਣ ਲੋਕਾਂ ਦੇ ਪੱਲੇ। ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਤਾਂ ਕਿ ਇਹੋ ਜਿਹੇ ਲੋਕਾਂ ਨੂੰ ਨੌਕਰੀਆਂ ਤੋਂ ਉਤਾਰਿਆ ਜਾਵੇ।
सब गए हैं दुकान पे? नहीं आवत है। तोय का थई, तोय।
ये बात देखा पारा। अबे नहीं तो यही अबे नहीं यही। नहीं है।